ਬਾਂਠ ਸਾਹਿਬ, ਇੱਕ ਗੱਲ ਹੋਰ ਹੈ, ਵਿਰੋਧ ਕਾਫੀ ਹੈ ਬੀਜੇਪੀ ਦੇ ਉਮੀਦਵਾਰਾਂ ਦਾ।
ਵਿਰੋਧ ਕਰਨ ਵਾਲੇ ਕੁਝ ਲੋਕੀ ਹੈਗੇ ਆ, ਉਹ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਹੈਗੇ ਆ। ਤੁਸੀਂ ਬਦਲਾਅ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਦੋ ਸਾਲ ਪਹਿਲੇ ਤੇ ਤੁਸੀਂ ਉਹਨਾਂ ਨੂੰ ਮੌਕਾ ਦੇ ਕੇ ਦੇਖਿਆ, ਉਹ ਜੋ ਉਹਨਾਂ ਨੇ ਗਰੰਟੀਆਂ ਕੀਤੀਆਂ ਸੀਗੀਆਂ, ਉਹ ਗਰੰਟੀਆਂ ਦਾ ਕੀ ਹਾਲ ਹੈ? ਤੇ ਮਾਈਨਿੰਗ ਦਾ ਜਿਹੜਾ ਕਹਿੰਦੇ ਸੀਗੇ ਵੀਹ ਕਰੋੜ ਰੁਪਈਆ ਕੱਢ ਲਵਾਂਗੇ, ਨਾ ਤਾਂ ਉਹ ਕਿਤੇ ਨਜ਼ਰ ਆ ਰਿਹਾ। ਕਿਤੇ ਇਹ ਗਰੰਟੀਆਂ ਜਿਹੜੀਆਂ ਪੂਰੀਆਂ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਕਿ ਜਿੱਦਣ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਹਰ ਰੋਜ਼ ਲੁੱਟ ਖਸੁੱਟ, ਡਕੈਤੀਆਂ, ਮਰਡਰ, ਗੈਂਗਸਟਰ ਕਲਚਰ ਇਹ ਜਿਹੜਾ ਵਾਧਾ ਹੀ ਹੋਇਆ ਹੈ। ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵਿਜ਼ਨ ਏਮਸ ਦਾ ਔਰ ਦੂਜੇ ਪਾਸੇ ਭਗਵੰਤ ਮਾਨ ਕੇਜਰੀਵਾਲ ਦਾ ਵਿਜ਼ਨ ਮਹੱਲਾ ਕਲੀਨਿਕ ਦਾ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ ਨਾਲ ਸਾਡੀ ਇੱਕ ਵਿਸ਼ੇਸ਼ ਗੱਲਬਾਤ ਜਿਹੜੀ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਸਾਡੇ ਨਾਲ ਬੈਠੇ ਨੇ ਕੁਲਵੰਤ ਸਿੰਘ ਬੈਠ ਬਾਂਠ ਸਾਹਿਬ, ਤੇ ਜਿਹੜੇ ਕਿ ਕਾਰਜਕਾਰੀ ਪ੍ਰਧਾਨ, ਸਾਬਕਾ ਪ੍ਰਧਾਨ ਕਾਰਜਕਾਰੀ ਦਿੱਲੀ ਪ੍ਰਬੰਧਕ ਕਮੇਟੀ ਤੋਂ ਨੇ, ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇਸ ਆਰ ਵਨ ਸਟੂਡੀਓ ਦੇ ਵਿੱਚ।
ਬਹੁਤ ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਬਾਂਠ ਸਾਹਿਬ, ਠੀਕ ਠਾਕ ਹੈ?
ਬਹੁਤ ਵਧੀਆ ਜੀ।
ਮਾਹੌਲ ਬੜਾ ਗਰਮ ਹੈ,
ਗਰਮ ਹੋਣਾ ਚਾਹੀਦਾ।
ਇਲੈਕਸ਼ਨ ਲੋਕ ਸਭਾ ਦੇ ਜਿਹੜੇ ਹੋਰ, ਪਰ ਲੇਕਿਨ ਕਾਫੀ ਜਿਹੜੀ ਤੁਹਾਡੀ ਪਾਰਟੀ ਹੈ ਬੀਜੇਪੀ ਪਾਰਟੀ ਨਾਲ ਤੁਸੀਂ ਜਿੱਦਾਂ ਸੰਬੰਧ ਰੱਖਦੇ ਹੋ ਹੁਣ ਇਸ ਵੇਲੇ, ਤੇ ਉਮੀਦਵਾਰ ਕਾਫੀ ਲੇਟ ਐਲਾਨਿਆ ਗਿਆ ਬੀਜੇਪੀ ਪਾਰਟੀ ਵੱਲੋਂ।
ਦੇਖੋ, ਪਾਰਟੀ ਦਾ ਪਾਰਲੀਮੈਂਟਰੀ ਬੋਰਡ ਹੈ, ਪਾਰਲੀਮੈਂਟਰੀ ਬੋਰਡ ਦੇ ਵਿੱਚ ਜਦੋਂ ਤੱਕ ਕਿਸੇ ਵੀ ਨਾਂ ਦੇ ਉੱਤੇ ਮੋਹਰ ਨਹੀਂ ਲੱਗਦੀ, ਕਿਉਂਕਿ ਪਾਰਟੀ ਹਮੇਸ਼ਾ ਇਹ ਕੋਸ਼ਿਸ਼ ਕਰਦੀ ਹੈ ਕਿ ਚੰਗਾ ਉਮੀਦਵਾਰ ਜਿਹੜਾ ਉਹ ਇਲਾਕੇ ਦੇ ਵਿੱਚ ਭੇਜਿਆ ਜਾਵੇ। ਉਹਨੂੰ ਲੈ ਕੇ ਕੁਝ ਦੇਰੀ ਜ਼ਰੂਰ ਹੋਈ ਹੈ, ਲੇਕਿਨ ਜਿੱਥੋਂ ਤੱਕ ਡਾਕਟਰ ਸੁਭਾਸ਼ ਸ਼ਰਮਾ ਦੀ ਗੱਲ ਹੈ, ਉਹ ਇਸ ਜ਼ਿਲ੍ਹੇ ਦੇ ਬਤੌਰ ਪ੍ਰਭਾਰੀ ਇਸ ਇਲਾਕੇ 'ਚ ਵਿਚਰਦੇ ਰਹੇ ਹੈ ਔਰ ਉਸ ਤੋਂ ਇਲਾਵਾ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਉਹ ਜਨਰਲ ਸਕੱਤਰ ਰਹੇ ਹੈ, ਮੀਤ ਪ੍ਰਧਾਨ ਮੌਜੂਦਾ ਹੈਗੇ ਆ। ਇਸ ਕਰਕੇ ਉਹ ਇਲਾਕੇ ਦੇ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ, ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਬਾਂਠ ਸਾਹਿਬ, ਟਿਕਟ ਜਿਹੜੀ ਹੈ ਐਲਾਨ ਦਾ ਅਨਾਉਂਸ ਹੋਇਆ ਤਾਂ ਕਾਫੀ ਦਿਨ ਹੋ ਗਏ, ਪਰ ਅੱਜ ਤੁਸੀਂ ਕਾਫੀ ਦਿਨਾਂ ਬਾਅਦ ਚਮਕੇ, ਅਸੀਂ ਵੀ ਘੁੰਮਦੇ ਰਹੇ ਹਾਂ।
ਦੇਖੋ, ਇਹਦੇ ਪਿੱਛੇ ਇੱਕ ਕਾਰਨ ਤਾਂ ਇਹ ਹੈ ਕਿ ਮੇਰੀ ਪਰਿਵਾਰਕ, ਮੇਰੀ ਮਾਤਾ ਜੀ ਦੀ ਸਿਹਤ ਠੀਕ ਨਹੀਂ, ਉਹ ਇੱਕ ਗੰਭੀਰ ਬਿਮਾਰੀ ਦੇ ਨਾਲ ਪੀੜਤ ਪਾਏ ਗਏ ਆ, ਉਹਦੇ ਕਰਕੇ ਮੈਂ ਥੋੜਾ ਬਿਜ਼ੀ ਰਿਹਾ। ਔਰ ਅੱਜ ਮੈਂ ਕਹਿ ਸਕਦਾ ਕਿ ਮੈਂ ਜਿਹੜੇ ਆਉਣ ਵਾਲੇ ਦਿਨ ਬਾਕੀ ਹੈ ਉਹਨਾਂ ਵਾਸਤੇ ਮੈਂ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਪੂਰੀ ਵਾਹ ਦੇ ਨਾਲ ਅਸੀਂ ਆਪਣੀ ਪਾਰਟੀ ਵਾਸਤੇ ਕੰਮ ਕਰਾਂਗੇ, ਜਿਸ ਦੇ ਨਾਲ ਸੁਭਾਸ਼ ਸ਼ਰਮਾ ਜਿਹੜੇ ਉਹ ਬਹੁਤ ਵਧੀਆ ਇਸ ਇਲਾਕੇ ਤੋਂ ਜਿੱਤ ਪ੍ਰਾਪਤ ਕਰਨਗੇ।
ਅੱਜ ਅੱਜ ਤੁਸੀਂ ਲੱਗਦਾ ਵੀ ਖੁੱਲ੍ਹ ਕੇ ਜਿਹੜਾ ਸੁਭਾਸ਼ ਸ਼ਰਮਾ ਦੇ ਨਾਲ ਤੁਰ ਪਏ ਨੇ।
ਨਹੀਂ, ਮੈਂ ਪਹਿਲੇ ਵੀ ਖੁੱਲ੍ਹ ਕੇ ਸੀ ਔਰ ਖੁੱਲ੍ਹ ਕੇ ਹੀ ਕਰਦਾ ਹੁੰਦਾ। ਮੈਂ ਕਦੇ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਵਾਲਾ ਕੰਮ ਮੈਂ ਕਦੇ ਜ਼ਿੰਦਗੀ 'ਚ ਕੀਤਾ ਨਹੀਂ ਹੈ। ਮੈਂ ਪਾਰਟੀ 'ਚ ਜਦੋਂ ਕੰਮ ਕਰਦਾ ਹੁੰਦਾ ਤੇ ਪੂਰੀ ਸ਼ਿੱਦਤ ਦੇ ਨਾਲ ਕਰਦਾ ਹੁੰਦਾ, ਪੂਰੀ ਇਮਾਨਦਾਰੀ ਦੇ ਨਾਲ ਕਰਦਾ ਹੁੰਦਾ।
ਅੱਛਾ ਬਾਂਠ ਸਾਹਿਬ, ਇੱਕ ਤੁਹਾਡਾ ਜਿਹੜਾ ਪਿਛੋਕੜ ਦੀ ਗੱਲ ਕਰੀਏ ਤਾਂ ਤੁਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਸੀ, ਪਿਛਲੇ ਦਿਨ ਬਾਰੇ ਚੰਦੂ ਮਾਜਰੇ ਨਾਲ ਕਾਫੀ ਕੰਮ ਕਰਿਆ ਸੀ
ਜੀ।
ਦੇਖੋ, ਮੈਂ ਸਿੱਧੇ ਤੌਰ ਤੇ ਉੱਨੀ ਸੌ ਪਚਾਨਵੇਂ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਰੂਪ 'ਚ ਕੰਮ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ ਮੈਂ ਕਿਸਾਨ ਮੋਰਚੇ ਦਾ ਜਨਰਲ ਸੈਕਟਰੀ ਦੋ ਵਾਰ, ਸਿੱਖ ਸੈੱਲ ਦਾ ਪ੍ਰਧਾਨ ਔਰ ਮੇਨ ਪਾਰਟੀ ਦਿੱਲੀ ਦਾ ਮੀਤ ਪ੍ਰਧਾਨ ਰਿਹਾ। ਔਰ ਹੁਣ ਮੈਂ ਇਸ ਇਲਾਕੇ ਦੇ ਵਿੱਚ, ਕਿਉਂਕਿ ਮੇਰੀ ਜਨਮ ਭੂਮੀ ਹੈ, ਮੈਂ ਇੱਥੇ ਸ਼ਿਫਟ ਹੋ ਗਿਆ ਲਗਭਗ ਦੋ ਸਾਲ ਪਹਿਲਾਂ, ਲੇਕਿਨ ਜਿਹੜੇ ਸਾਡੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਹੈਗੇ ਆ, ਇਹ ਤਾਂ ਉਹਨਾਂ ਨੇ ਸੋਚਣਾ ਸੀ ਕਿ ਮੇਰੀ ਯੂਟਿਲਿਟੀ ਪਾਰਟੀ ਦੇ ਵਿੱਚ ਕੋਈ ਉਹ ਰੱਖਣੀ ਚਾਹੁੰਦੇ ਆ ਜਾਂ ਮੇਰੀ ਸ਼ਮੂਲੀਅਤ ਕਿਤੇ ਰੱਖਣੀ ਚਾਹੁੰਦੇ ਆ, ਤਾਂ ਉਹਨਾਂ ਨੇ ਡਿਸਾਈਡ ਕਰਨਾ ਸੀਗਾ। ਲੇਕਿਨ ਪੰਜਾਬ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਨੇ ਮੌਜੂਦਾ ਸਮੇਂ ਦੇ ਵਿੱਚ ਮੈਨੂੰ ਜਲੰਧਰ ਦੱਖਣੀ ਜ਼ਿਲ੍ਹੇ ਦਾ ਬਤੌਰ ਸਹਿ ਪ੍ਰਭਾਰੀ ਮੇਰੀਆਂ ਜਿਹੜੀਆਂ ਡਿਊਟੀਆਂ ਲਾਈਆਂ ਸੀਗੀਆਂ, ਜਿਨ੍ਹਾਂ ਨੂੰ ਮੈਂ ਆਪਣੇ ਪਿਛਲੇ ਸਮੇਂ ਦੇ ਵਿੱਚ ਨਿਭਾਇਆ ਹੈ। ਔਰ ਹੁਣ ਕਿਉਂਕਿ ਲੋਕ ਸਭਾ ਦਾ ਚੁਣਾਵ ਦਾ ਜਿਹੜਾ ਚੋਣਾਂ ਦਾ ਆਗਾਜ਼ ਹੋ ਗਿਆ ਤੇ ਮੈਂ ਆਪਣੇ ਇਲਾਕੇ ਦੇ ਵਿੱਚ ਪਾਰਟੀ ਦੇ ਕੋਲ ਇੱਛਾ ਜਤਾਈ ਹੈ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਹੀ ਕੰਮ ਕਰਨਾ ਚਾਹੁੰਦਾ।
ਬਾਂਠ ਸਾਹਿਬ, ਇੱਕ ਗੱਲ ਹੋਰ ਹੈ, ਵਿਰੋਧ ਕਾਫੀ ਹੈ ਬੀਜੇਪੀ ਦੇ ਉਮੀਦਵਾਰਾਂ ਦਾ, ਤੇ ਤੂੰ ਤੁਸੀਂ ਕਿਵੇਂ ਇਹਨੂੰ ਉਹ ਕਰਨ ਜਾਓਗੇ?
ਦੇਖੋ, ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਬੇਸ਼ੱਕ ਆਪਾਂ ਕਹੀਏ ਵੀ ਪੰਜਾਬ 'ਚ ਬਹੁਤ ਸਾਰੀਆਂ ਜਗ੍ਹਾ 'ਚ ਦੇਖਣ ਨੂੰ ਮਿਲ ਰਿਹਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ। ਮੈਂ ਅੱਜ ਤੁਹਾਡੇ ਚੈਨਲ ਤੇ ਪਹਿਲੀ ਵਾਰ ਇਸ ਚੋਣ ਨੂੰ ਲੈ ਕੇ ਕਿਸੇ ਵੀ ਚੈਨਲ ਤੇ ਪਹਿਲੀ ਵਾਰ ਬੈਠਾ ਹਾਂ, ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਆਪਣੀ ਨਮਰਤਾ ਸਹਿਤ ਜਿਹੜੀ ਬੇਨਤੀ ਹੈ ਉਹ ਕਰਨੀ ਚਾਹੁੰਦਾ ਕਿ ਤੁਸੀਂ ਬਦਲਾਅ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਦੋ ਸਾਲ ਪਹਿਲੇ ਰਿਕਾਰਡ ਵੋਟਾਂ ਦੇ ਨਾਲ, ਰਿਕਾਰਡ ਐਮਐਲਏ ਹਿਸਟਰੀ ਦੇ ਵਿੱਚ ਸ਼ਾਇਦ ਬਾਨਵੇਂ ਐਮਐਲਏ ਕਦੇ ਕਿਸੇ ਪਾਰਟੀ ਦੇ ਨਹੀਂ ਜਿੱਤੇ, ਤੁਸੀਂ ਉਹਨਾਂ ਨੂੰ ਮੌਕਾ ਦੇ ਕੇ ਦੇਖਿਆ ਔਰ ਜੋ ਉਹਨਾਂ ਨੇ ਗਰੰਟੀਆਂ ਕੀਤੀਆਂ ਸੀਗੀਆਂ, ਉਹ ਗਰੰਟੀਆਂ ਦਾ ਕੀ ਹਾਲ ਹੈ? ਜੇ ਮੈਂ ਉਹਨਾਂ ਗਰੰਟੀਆਂ ਤੇ ਚੱਲਾਂ ਤੇ ਮਾਈਨਿੰਗ ਦਾ ਜਿਹੜਾ ਕਹਿੰਦੇ ਸੀਗੇ ਵੀਹ ਕਰੋੜ ਰੁਪਈਆ ਕੱਢ ਲਵਾਂਗੇ, ਨਾ ਤਾਂ ਉਹ ਕਿਤੇ ਨਜ਼ਰ ਆ ਰਿਹਾ। ਜੇ ਕਰਪਸ਼ਨ ਦੇ ਵਿੱਚ ਕਹਿੰਦੇ ਸੀਗੇ ਤੀਹ ਕਰੋੜ ਰੁਪਈਆ ਕਰਪਸ਼ਨ ਦੇ ਵਿੱਚੋਂ ਅਸੀਂ ਬਚਾਵਾਂਗੇ, ਕਿਤੇ ਇਹ ਗਰੰਟੀਆਂ ਜਿਹੜੀਆਂ ਪੂਰੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਔਰ ਮੁੱਖ ਤੌਰ ਤੇ ਇੱਕ ਗਰੰਟੀ ਜਿਹੜੀ ਮਹਿਲਾਵਾਂ ਨੂੰ ਉਹਨਾਂ ਨੇ ਵਰਗਲਾ ਲਿਆ, ਹਜ਼ਾਰ ਰੁਪਈਆ ਮਹੀਨਾ ਦੇਣ ਦੀ ਗੱਲ ਕੀਤੀ, ਅੱਜ ਲਗਭਗ ਛੱਬੀ ਸਤਾਈ ਮਹੀਨੇ ਹੋਣ ਤੋਂ ਬਾਅਦ ਉਹ ਗਰੰਟੀ ਵੀ ਕਿਤੇ ਪੂਰੀ ਨਹੀਂ ਹੋਈ। ਬਲਕਿ ਜੇ ਮੈਂ ਕਹਾਂ ਕਿ ਜਿਹੜੀਆਂ ਪਰਦੇ ਦੇ ਪਿੱਛੇ ਗਰੰਟੀਆਂ ਸੀ, ਕਟਾਰੂ ਚੱਕ ਦੀ ਗਰੰਟੀ ਉਹਨੇ ਦਿੱਤੀ ਨਹੀਂ ਸੀ, ਪਰ ਉਹ ਜੱਗ ਜ਼ਾਹਰ ਹੋ ਗਈ। ਉਹਨਾਂ ਨੇ ਫੌਜਾ ਸਿੰਘ ਸਰਾਰੀ ਦੀ ਗਰੰਟੀ ਦਿੱਤੀ ਸੀ, ਉਹ ਵੀ ਜੱਗ ਜ਼ਾਹਰ ਹੋ ਗਈ। ਉਹਨਾਂ ਨੇ ਕੋਟ ਫਤਿਹ ਦੀ ਗਰੰਟੀ ਦਿੱਤੀ ਸੀਗੀ, ਉਹ ਵੀ ਜੱਗ ਜ਼ਾਹਰ ਹੋ ਗਈ। ਵਿਜੇ ਸਿੰਗਲਾ ਦੀ ਗਰੰਟੀ ਤਾਂ ਖੁਦ ਜਿਹੜੇ ਭਗਵੰਤ ਮਾਨ ਸੀ ਉਹ ਦੇ ਰਹੇ ਸੀਗੇ ਕਿ ਮੈਂ ਆਪਣੀਆਂ ਕੰਨਾਂ ਦੇ ਨਾਲ ਉਹ ਵੀਡੀਓ ਜਿਹੜੀ ਸੁਣੀ ਵੀ ਹੈ ਤੇ ਅੱਖਾਂ ਦੇ ਨਾਲ ਦੇਖੀ ਵੀ ਹੈ, ਤੇ ਵਿਜੇ ਸਿੰਗਲਾ ਅੱਜ ਉਸੇ ਪਾਰਟੀ ਦਾ ਹਿੱਸਾ ਬਣਿਆ ਬੈਠਾ। ਸੋ ਇਹ ਸਾਰੀਆਂ ਗਰੰਟੀਆਂ ਵੀ ਉਸ ਗਰੰਟੀਆਂ ਦੇ ਵਿੱਚ ਹੀ ਆਉਂਦੀਆਂ ਸੀ। ਪਰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦੀ ਗਰੰਟੀ, ਮੋਦੀ ਦੀ ਗਰੰਟੀ, ਜੋ ਜੋ ਗਰੰਟੀਆਂ ਅੱਜ ਤੱਕ ਸਾਡੀ ਕੇਂਦਰ ਦੀ ਸਰਕਾਰ ਨੇ ਕੀਤੀਆਂ ਉਹ ਪੂਰੀਆਂ ਕੀਤੀਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੋਚ ਸਕਦਾ ਸੀਗਾ ਕਿ ਤਿੰਨ ਸੌ ਸੱਤਰ ਜਿਹੜੀ ਹੈ, ਇੱਕ ਦੇਸ਼ ਇੱਕ ਵਿਧਾਨ ਇੱਕ ਨਿਸ਼ਾਨ ਹੋਣਾ ਚਾਹੀਦਾ? ਉਹ ਅਗਰ ਕਿਸੇ ਨੇ ਜੁਰਤ ਕੀਤੀ ਤੇ ਨਰਿੰਦਰ ਮੋਦੀ ਨੇ ਜੁਰਤ ਕੀਤੀ ਤਿੰਨ ਸੌ ਸੱਤਰ ਹਟਾਉਣ ਦੀ। ਰਾਮ ਮੰਦਰ ਦਾ ਮੁੱਦਾ ਬੇਸ਼ੱਕ ਕੋਰਟ ਨੇ ਫੈਸਲਾ ਕੀਤਾ, ਲੇਕਿਨ ਕਿਸੇ ਨੇ ਅਗਰ ਸਾਹਸ ਦਿਖਾਇਆ ਉਸ ਆਪਣੀ ਕਮਿਟਮੈਂਟ ਨੂੰ ਪੂਰੀ ਕਰਨ ਦਾ, ਉਹ ਵੀ ਨਰਿੰਦਰ ਮੋਦੀ ਨੇ ਦਿਖਾਇਆ। ਤੇ ਜੇ ਮੈਂ ਸਿੱਖਾਂ ਦੀ ਗੱਲ ਕਰਾਂ, ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਰੋਜ਼ ਅਰਦਾਸਾਂ ਕਰਦੇ ਸੀ ਪਿਛਲੇ ਸੱਤਰ ਸਾਲ ਤੋਂ, ਉਹ ਕਦੇ ਪੂਰੀਆਂ ਨਹੀਂ ਹੋਈਆਂ। ਜੇ ਮੈਂ ਉਹ ਗਰੰਟੀ ਦੀ ਗੱਲ ਕਰਾਂ ਤੇ ਉਹ ਵੀ ਨਰਿੰਦਰ ਮੋਦੀ ਜੀ ਨੇ ਪੂਰੀ ਕਰਾਈ। ਤੇ ਜੇ ਮੈਂ ਅੱਜ ਹੇਮਕੁੰਟ ਸਾਹਿਬ ਦੇ ਰੋਪਵੇ ਦੀ ਗੱਲ ਕਰਾਂ ਤੇ ਉਹ ਗਰੰਟੀ ਵੀ ਪੂਰੀ ਕਰਨ ਨਰਿੰਦਰ ਮੋਦੀ ਜੀ ਜਾ ਰਹੇ ਹੈ। ਸੋ ਮੈਂ ਤੁਹਾਡੇ ਜਰੀਏ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਆਹਵਾਨ ਕਰਨਾ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਤੁਸੀਂ ਬਦਲਾਅ ਦੇ ਨਾਂ ਤੇ ਦੋ ਸਾਲ ਪਹਿਲੇ ਮੌਕਾ ਦਿੱਤਾ ਸੀ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਵੀ ਦੇ ਕੇ ਦੇਖ ਲਓ। ਰਹੀ ਵਿਰੋਧ ਕਰਨੀ, ਜੋ ਤੁਹਾਡਾ ਸਵਾਲ ਸੀ, ਵਿਰੋਧ ਕਰਨ ਵਾਲੇ ਕੁਝ ਲੋਕੀ ਹੈਗੇ ਆ, ਉਹ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਹੈਗੇ ਆ। ਮੈਂ ਤਾਂ ਮੰਨਾਂ ਵਿਰੋਧ ਜੇ ਪਿੰਡ ਦਾ ਇੱਕ, ਕਿਉਂਕਿ ਜਿਹੜਾ ਪੰਜਾਬ ਹੈ ਇਹ ਪਿੰਡਾਂ ਦੇ ਵਿੱਚ ਕਿਸਾਨੀ ਕਰਨ ਵਾਲੇ, ਕੋਈ ਛੋਟੀ ਵਾਲਾ ਕੋਈ ਵੱਡੀ ਵਾਲਾ ਲੋਕ ਰਹਿੰਦੇ ਆ। ਮੈਂ ਤਾਂ ਵਿਰੋਧ ਮੰਨਾਂ ਜੇ ਉਹ ਲੋਕ ਸਾਰੇ ਇਕੱਠੇ ਹੋ ਕੇ ਵਿਰੋਧ ਕਰਨ।
ਸਾਰੇ।
ਇਹ ਤਾਂ ਚੰਦ ਟੋਲਾ ਹੈਗਾ ਕੁਝ ਨੁਮਾਇੰਦਾ ਜਥੇਬੰਦੀਆਂ ਦਾ, ਜਿਹੜਾ ਕਿ ਆਪਣੀਆਂ ਦੁਕਾਨਾਂ ਚਲਾਉਣ ਵਾਸਤੇ ਵਿਰੋਧ ਕਰ ਰਿਹਾ।
ਇੱਕ ਗੱਲ ਹੋਰ ਹੈ, ਤੁਸੀਂ ਮੁਕਾਬਲਾ ਹੁਣ ਕਿਵੇਂ ਲੱਗਦਾ ਵੀ ਕਾਂਗਰਸ ਦਾ ਮੁਕਾਬਲਾ ਹੈ ਚਾਹੇ ਤੁਹਾਡਾ ਆਪ ਦਾ ਮੁਕਾਬਲਾ ਹੈ?
ਦੇਖੋ, ਅਸੀਂ ਪਹਿਲੀ ਵਾਰ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਚੋਣ ਲੜਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ, ਲੇਕਿਨ ਉਦੋਂ ਪਾਰਟੀ ਦਾ ਜਿਹੜਾ ਕਾਡਰ ਸੀਗਾ, ਪਾਰਟੀ ਦਾ ਵੋਟ ਬੈਂਕ ਸੀਗਾ, ਉਹ ਬਹੁਤ ਘੱਟ ਸੀ, ਕਿਉਂਕਿ ਪਹਿਲੀ ਵਾਰ ਅਸੀਂ ਸਾਰੇ ਹਲਕਿਆਂ ਦੇ ਵਿੱਚ ਗਏ ਸੀ। ਜੇ ਅੱਜ ਪੰਜਾਬ ਦੀ ਗੱਲ ਕਰੀਏ ਤੇ ਤੇਰਾਂ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕੋਲ ਆਪਣਾ ਕਾਡਰ ਹੈ, ਜਿਹੜਾ ਕਿਤੇ ਕਮਜ਼ੋਰ ਵੀ ਹੋ ਸਕਦਾ, ਮੈਂ ਝੂਠੀਆਂ ਗੱਲਾਂ ਕਰਨ ਦਾ ਆਦੀ ਨਹੀਂ ਹੈ, ਲੇਕਿਨ ਬਹੁਤੀਆਂ ਸੀਟਾਂ ਦੇ ਉੱਤੇ ਹਰ ਬੂਥ ਦੇ ਉੱਤੇ ਸਾਡਾ ਜਿਹੜਾ ਕਾਰਜਕਰਤਾ ਅੱਜ ਦੀ ਡੇਟ 'ਚ ਮੌਜੂਦ ਹੈ। ਸਾਨੂੰ ਵੋਟਾਂ ਘੱਟ ਮਿਲਣ ਵੱਧ ਮਿਲਣ, ਮੈਂ ਇੱਕ ਗੱਲ ਕੈਮਰੇ ਤੇ, ਮੈਂ ਭਗਵੰਤ ਮਾਨ ਵਾਂਗੂ ਤੇਰਾਂ ਜ਼ੀਰੋ ਦੀ ਗੱਲ ਤਾਂ ਨਹੀਂ ਕਰਾਂਗਾ, ਪਰ ਮੈਂ ਇਹ ਦਾਅਵਾ ਕਰਦਾ ਕਿ ਸਾਡਾ ਵੋਟ ਪ੍ਰਤੀਸ਼ਤ ਜਿਹੜਾ ਹੈਗਾ ਉਹ ਪਹਿਲੇ ਨਾਲੋਂ ਕਈ ਗੁਣਾ ਤੁਹਾਨੂੰ ਵੱਧ ਮਿਲੇਗਾ ਔਰ ਬਹੁਤ ਸਾਰੀਆਂ ਸੀਟਾਂ ਤੇ ਸਾਡੇ ਜਿਹੜੇ ਕੈਂਡੀਡੇਟ ਹੈ ਉਹ ਜੇਤੂ ਵੀ ਹੋਣਗੇ।
ਅੱਛਾ, ਜ਼ਿਲ੍ਹਾ ਪ੍ਰਧਾਨ ਜਿਹੜੇ ਤੁਹਾਡੇ ਅੱਜ ਕੱਲ੍ਹ ਅਜੇ ਵੀ ਲਾਲਪੁਰਾ ਸੀਗੇ, ਉਹ ਵੀ ਦਾਅਵੇਦਾਰੀ ਪੇਸ਼ ਕਰਦੇ ਸੀਗੇ ਟਿਕਟ ਦੀ, ਲੇਕਿਨ ਜਦੋਂ ਟਿਕਟ ਅਨਾਉਂਸ ਹੋਈ ਹੈ ਤੁਹਾਡੇ ਜਿਹੜੇ ਸ਼ਰਮਾ ਜੀ ਦੀ, ਉਸ ਵੇਲੇ ਪੁਲਿਸ ਲਾਈਨ ਦੇ ਕੋਲ ਸਵਾਗਤ ਹੋਇਆ, ਉੱਥੇ ਦਿਖਾਈ ਨਹੀਂ ਦਿੱਤਾ ਕੋਈ ਉਹਨਾਂ ਦਾ ਜਿਹੜਾ ਖਾਸ।
ਦੇਖੋ, ਵੈਸੇ ਤਾਂ ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਲਾਲਪੁਰਾ ਜੀ ਅਜੇ ਵੀਰ ਇੱਥੋਂ ਪ੍ਰਧਾਨ ਹੈ ਔਰ ਉਹਨਾਂ ਦੇ ਪਿਤਾ ਜੀ ਪਾਰਟੀ ਦੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਹੈਗੇ ਆ। ਜਿੱਥੋਂ ਤੱਕ ਟਿਕਟ ਦੀ ਗੱਲ ਹੈ, ਹਰ ਕਾਰਜਕਰਤਾ ਦਾ ਜਿਹੜਾ ਹਰ ਵਰਕਰ ਦਾ ਟਿਕਟ ਮੰਗਣ ਦਾ ਅਧਿਕਾਰ ਹੈ, ਲੇਕਿਨ ਟਿਕਟ ਪਾਰਟੀ ਕਿਸੇ ਵੀ ਅਗਰ ਆਪਣੇ ਕਾਰਜਕਰਤਾ ਨੂੰ ਦਿੰਦੀ ਹੈ, ਉਸ ਤੋਂ ਬਾਅਦ ਸਾਰਿਆਂ ਨੂੰ ਤਨ ਮਨ ਧਨ ਦੇ ਨਾਲ ਉਸ, ਕਿਉਂਕਿ ਸਾਡਾ ਜਿਹੜਾ ਕੈਂਡੀਡੇਟ ਹੈ ਉਹ ਕਮਲ ਦਾ ਫੁੱਲ ਹੈ, ਨਾ ਕਿ ਕੋਈ ਵਿਅਕਤੀ ਵਿਸ਼ੇਸ਼ ਹੈ, ਤੋਂ ਪਾਰਟੀ ਦੇ ਵਿੱਚ ਪੂਰੀ ਸ਼ਮੂਲੀਅਤ ਕਰਨੀ ਚਾਹੀਦੀ ਹੈ। ਹੋ ਸਕਦਾ ਕੋਈ ਮਜਬੂਰੀ ਹੋਵੇ ਉਹਨਾਂ ਦੀ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਸਾਡਾ ਕੈਂਡੀਡੇਟ ਹੈ ਉਹ ਕਮਲ ਦਾ ਫੁੱਲ ਹੈ ਔਰ ਪਾਰਟੀ ਦਾ ਛੋਟੇ ਤੋਂ ਲੈ ਕੇ ਵੱਡੇ ਕਾਰਜਕਰਤਾ ਜਿਹੜੇ ਅੱਜ ਕਮਲ ਦੇ ਫੁੱਲ ਵਾਸਤੇ ਵੋਟ ਮੰਗਣ ਵਾਸਤੇ ਲੋਕਾਂ ਦੇ ਵਿੱਚ ਜਾ ਰਹੇ ਆ ਔਰ ਕਮਲ ਦੇ ਫੁੱਲ ਨੂੰ ਜੇਤੂ ਬਣਾਉਣ ਵਾਸਤੇ ਹਰ ਹੀਲਾ ਉਹ ਕਰਨਗੇ।
ਪੁਰਾਣੇ ਲੀਡਰ ਜਿਹੜੇ ਆ, ਮੈਂ ਦੇਖ ਰਿਹਾ ਕਿ ਹੌਲੀ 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 ਨਾਲ ਚੱਲਣੇ ਸ਼ੁਰੂ ਹੋਏ ਆ, ਕਿਆ ਲੱਗਦਾ ਉੱਪਰੋਂ ਕੋਈ ਡਾਂਟ ਪਈ ਹੈ ਜਾਂ ਕੋਈ ਇਸ ਤਰ੍ਹਾਂ ਦਾ?
ਨਹੀਂ, ਦੇਖੋ, ਡਾਂਟ ਸ਼ਬਦ ਕਹਿਣਾ ਤਾਂ ਠੀਕ ਨਹੀਂ ਹੈ, ਲੇਕਿਨ ਕਈ ਵਾਰ ਕੁਝ ਕਾਰਜਕਰਤਾ ਜਿਹੜੇ ਹੁੰਦੇ ਆ, ਉਹਨਾਂ ਦੀਆਂ ਪਾਰਟੀ ਦੇ ਨਾਲ ਨਾਰਾਜ਼ਗੀਆਂ ਵੀ ਹੁੰਦੀਆਂ, ਔਰ ਮੈਂ ਇਹ ਵੀ ਤੁਹਾਡੇ ਕੈਮਰੇ ਤੇ ਕਹਿਣਾ, ਉਹ ਨਾਰਾਜ਼ਗੀਆਂ ਕਿਤੇ ਨਾ ਕਿਤੇ ਜਾਇਜ਼ ਵੀ ਹੁੰਦੀਆਂ, ਕਿਉਂਕਿ ਜਿਹੜੀ ਧਿਰ ਕਾਬਜ ਹੋ ਜਾਂਦੀ ਹੈ, ਬੀਜੇਪੀ ਪਾਰਟੀ ਉਹ ਪਾਰਟੀ ਹੈ ਜਿਹਦੇ ਸੰਗਠਨ ਦੇ ਵਿੱਚ ਜਾਨ ਹੈ, ਜਿਹਦੇ ਸੰਗਠਨ ਦੇ ਅਹੁਦੇਦਾਰ ਵੀ ਪਬਲਿਕ ਰਿਪਰੈਜ਼ੈਂਟੇਟਿਵ ਜਿਹੜੇ ਹੈਗੇ ਆ ਉਹਦੇ ਜਿੰਨੀ ਪਾਵਰ ਰੱਖਦੇ ਆ। ਸੋ ਇਹ ਜਿਹੜੇ ਲੋਕ ਅਹੁਦੇਦਾਰ ਬਣ ਜਾਂਦੇ, ਕਈ ਵਾਰ ਉਹ ਕੁਝ ਲੋਕਾਂ ਨੂੰ ਨਜ਼ਰਅੰਦਾਜ਼ ਵੀ ਕਰ ਦਿੰਦੇ ਆ, ਔਰ ਜਦੋਂ ਨਜ਼ਰਅੰਦਾਜ਼ੀ ਹੁੰਦੀ ਹੈ ਤੇ ਉਹ ਰੋਸਾ ਵੀ ਹੁੰਦਾ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਪਾਰਟੀ ਨੂੰ ਸਮਰਪਿਤ ਹੋ ਕੇ ਆਪਣਾ ਰੋਸਾ ਅਗਰ ਕਿਤੇ ਜ਼ਾਹਰ ਵੀ ਕਰ ਦਵੇ, ਉਸ ਤੋਂ ਬਾਅਦ ਤਨ ਮਨ ਧਨ ਦੇ ਨਾਲ ਉਹ ਪਾਰਟੀ ਦੇ ਵਾਸਤੇ ਕੰਮ ਕਰਦਾ ਹੈ, ਔਰ ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਵੀ ਮਿਲੇਗਾ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਕਿ ਅਸੀਂ ਤੁਸੀਂ ਦੇਖਦੇ ਹੋ ਕਿ ਬੀਜੇਪੀ ਦੇ ਜਿਹੜੇ ਤੁਹਾਡੇ ਅੱਜ ਵੀ ਲਾਲਪੁਰਾ ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਦੋ ਸਾਲਾਂ ਤੋਂ ਜਾ ਰਹੇ ਹਨ, ਜਿਵੇਂ ਲੱਗਦਾ ਵੀ ਕੋਈ ਪਕੜ ਬਣੀ ਹੋਈ ਵੀ ਪਿੰਡਾਂ ਦੇ ਵਿੱਚ ਕੋਈ?
ਦੇਖੋ, ਗੱਲ ਮੈਂ ਜਿੱਥੋਂ ਤੱਕ ਕਹਾਂ ਕਿ ਮੈਨੂੰ ਤਾਂ ਇਸ ਇਲਾਕੇ ਦੇ ਵਿੱਚ ਹਾਲੇ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ। ਵਿਅਕਤੀਗਤ ਤੌਰ ਤੇ ਮੇਰੀਆਂ ਰਿਸ਼ਤੇਦਾਰੀਆਂ, ਮੇਰੇ ਸੰਬੰਧ ਜਿਹੜੇ ਹੈਗੇ ਆ ਉਹ ਜ਼ਰੂਰ ਹੈਗੇ ਆ। ਇਹਦੇ ਬਾਰੇ ਤਾਂ ਹੁਣ ਜਦੋਂ ਪਾਰਟੀ ਮੇਰੀ ਜ਼ਿੰਮੇਵਾਰੀ ਕੋਈ ਲਗਾਊਗੀ ਹਲਕੇ ਦੇ ਵਿੱਚ ਕੰਮ ਕਰਨ ਦੀ, ਉਦੋਂ ਹੀ ਦੇਖਾਂਗੇ ਕਿ ਪਾਰਟੀ ਦਾ ਕਿੰਨਾ ਕੁ ਵਿਸਤਾਰ ਪਿੰਡਾਂ ਦੇ ਵਿੱਚ ਹੋਇਆ ਔਰ ਕਿੰਨੇ ਕੁ ਲੋਕ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰਦੇ ਆ, ਇਹ ਤਾਂ ਸਮਾਂ ਦੱਸੂਗਾ। ਪਰ ਮੈਂ ਇੱਕੋ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ ਅੱਜ ਦੇਸ਼ ਦੇ ਵਿੱਚ, ਮੈਂ ਯੂਪੀ ਦੀ ਗੱਲ ਤੁਹਾਡੇ ਨਾਲ ਕਰਨੀ ਚਾਹਾਂਗਾ, ਯੂਪੀ ਦੇ ਵਿੱਚ ਗੁੰਡਾ ਰਾਜ ਹੁੰਦਾ ਸੀਗਾ। ਜਦੋਂ ਤੋਂ ਆਦਿੱਤਿਆਨਾਥ ਯੋਗੀ ਜੀ ਉੱਥੇ ਮੁੱਖ ਮੰਤਰੀ ਬਣੇ ਆ, ਯੂਪੀ ਦੇ ਵਿੱਚ ਅੱਜ ਲੋਕ ਆਪਣੇ ਆਪ ਨੂੰ ਸੁਰੱਖਿਅਤ ਵੀ ਮਹਿਸੂਸ ਕਰਦੇ ਆ, ਔਰ ਜਿਹੜੇ ਗੁੰਡਾ ਐਲੀਮੈਂਟ ਸੀ ਉਹ ਕਿਤੇ ਦੇਖਣ ਨੂੰ ਨਹੀਂ ਮਿਲਦੇ। ਉਹਨਾਂ ਦੀਆਂ ਜਾਇਦਾਦਾਂ ਕੁਰਕ ਕਰਤੀਆਂ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਐਨਕਾਊਂਟਰ ਹੋ ਗਏ ਕਿ ਜਿਹੜੇ ਲੋਕ ਵੀ ਗੁੰਡਾ ਰਾਜ ਕਿਤੇ ਵੀ ਕਰਨਗੇ, ਉਹਦਾ ਸਰਕਾਰ ਨੇ ਮੂੰਹ ਤੋੜ ਜਵਾਬ ਦੇਣਾ ਹੁੰਦਾ ਹੈ। ਔਰ ਇਹ ਚੀਜ਼ ਪੰਜਾਬ 'ਚ ਵੱਖਰੇ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ ਕਿ ਜਿੱਦਣ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਹਰ ਰੋਜ਼ ਲੁੱਟ ਖਸੁੱਟ, ਡਕੈਤੀਆਂ, ਮਰਡਰ, ਗੈਂਗਸਟਰ ਕਲਚਰ ਇਹ ਜਿਹੜਾ ਵਾਧਾ ਹੀ ਹੋਇਆ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਵੀ ਮੌਕਾ ਦੇ ਕੇ ਦੇਖਿਆ ਜਾਵੇ ਤਾਂ ਕਿ ਕੰਪੈਰੀਜ਼ਨ ਹੋ ਸਕੇ। ਤੁਸੀਂ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਵੀ ਦੇਖੀ, ਤੁਸੀਂ ਕਾਂਗਰਸ ਦੀ ਵੀ ਦੇਖੀ, ਔਰ ਤੁਸੀਂ ਹੁਣ ਆਮ ਆਦਮੀ ਪਾਰਟੀ ਦੀ ਵੀ ਦੇਖੀ। ਇੱਕ ਮੌਕਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਵੀ ਦੇ ਕੇ ਦੇਖ ਲੈਣਾ ਚਾਹੀਦਾ, ਹੋ ਸਕਦਾ ਪੰਜਾਬ ਦਾ ਭਲਾ ਇਹਦੇ ਚ ਹੋਵੇ। ਔਰ ਮੈਂ ਇਹ ਗੱਲ ਦੀ ਗਰੰਟੀ ਲੈ ਸਕਦਾ। ਮੈਂ ਤੁਹਾਨੂੰ ਮੁੱਦੇ ਦੱਸ ਦੇਣਾ ਅੱਜ ਪੰਜਾਬ ਦੇ ਮੁੱਦੇ ਕੀ ਹੈਗੇ ਆ। ਇਹਨਾਂ ਮੁੱਦਿਆਂ ਨੂੰ ਜੇ ਕੋਈ ਜੁਰਤ ਕਰ ਸਕਦਾ ਸੋਲਵ ਕਰਨ ਦੀ, ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਲਾਵਾ ਕਿਸੇ ਹੋਰ ਦੇ ਵਿੱਚ ਨਾ ਪਹਿਲਾਂ ਜੁਰਤ ਸੀ, ਨਾ ਕੋਈ ਅੱਗੇ ਦਿਖਦਾ ਹੈ। ਜੇ ਮੈਂ ਅੱਜ ਚੰਡੀਗੜ੍ਹ ਦੀ ਗੱਲ ਕਰਾਂ, ਪੰਜਾਬ ਦੇ ਲੋਕ ਇੱਕ ਵਾਰ ਪਿਆਰ ਕਰਕੇ ਤਾਂ ਦੇਖਣ ਨਰਿੰਦਰ ਮੋਦੀ ਦੇ ਨਾਲ। ਪੰਜਾਬ ਦੇ ਲੋਕ ਜਿਹੜੇ ਆ, ਇਕੱਲੇ ਕੁਝ ਲੋਕ ਜਿਹੜੇ ਆ ਆਪਣੇ ਰਾਜਨੀਤਿਕ ਹਿੱਤਾਂ ਵਾਸਤੇ ਵਿਰੋਧ ਕਰਕੇ ਇੱਥੋਂ ਦਾ ਮਾਹੌਲ ਖਰਾਬ ਕਰਦੇ ਪਏ ਆ। ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇੱਕ ਵਾਰ ਪਿਆਰ ਕਰਕੇ ਦੇਖੋ ਮੋਦੀ ਦੇ ਨਾਲ, ਚੰਡੀਗੜ੍ਹ ਦੇ ਮੁੱਦੇ ਦਾ ਵੀ ਹੱਲ ਹੋਊਗਾ। ਪੰਜਾਬ ਦੇ ਵਿੱਚੋਂ ਇੰਟਰਨੈਸ਼ਨਲ ਫਲਾਈਟਾਂ, ਕਿਉਂਕਿ ਬਹੁਤ ਸਾਰੇ ਐਨ ਆਰ ਆਈ ਭਰਾ ਸਾਡੇ ਪਿੰਡਾਂ 'ਚ ਬਾਹਰ ਰਹਿੰਦੇ ਹੈਗੇ, ਉਹਨਾਂ ਵਾਸਤੇ ਸਿੱਧੀਆਂ ਫਲਾਈਟਾਂ ਜਿਹੜੀਆਂ ਅਸੀਂ ਪਾਰਟੀ ਦੇ ਵਿੱਚ ਇਹ ਮੰਗ ਵੀ ਰੱਖੀ ਹੈ ਔਰ ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਵੀ ਮਿਲੂਗਾ ਵੀ ਸਿੱਧੀਆਂ ਫਲਾਈਟਾਂ ਇੱਥੋਂ ਚੱਲਣਗੀਆਂ। ਜਿਹੜਾ ਸਾਡਾ ਪਾਣੀਆਂ ਦਾ ਮੁੱਦਾ ਹੈ, ਉਹਦਾ ਵੀ ਜ਼ਰੂਰ ਹੱਲ ਹੋਊਗਾ। ਜਿਹੜਾ ਇੱਥੋਂ ਦਾ ਵਿਸ਼ੇਸ਼ ਲਾਅ ਐਂਡ ਆਰਡਰ ਦੀ ਗੱਲ ਕਰੀਏ, ਜਿਹੜੀ ਕਾਨੂੰਨ ਵਿਵਸਥਾ ਬਿਲਕੁਲ ਚਰਮਰਾਈ ਪਈ ਹੈ, ਲੋਕ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਨਹੀਂ ਹੈਗੇ, ਇਹ ਵੀ ਇੱਕ ਵੱਡਾ ਬਦਲਾਅ ਤੁਹਾਨੂੰ ਦੇਖਣ ਨੂੰ ਮਿਲੂਗਾ। ਔਰ ਰੋਪੜ ਜ਼ਿਲ੍ਹੇ ਦੀ ਜੇ ਮੈਂ ਗੱਲ ਕਰਾਂ, ਜੋ ਇੱਥੇ ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਆਪ ਦੀ ਗੱਲ ਕਰ ਲਈਏ, ਕਹਿਣ ਨੂੰ ਬਦਲਾਅ ਹੋਇਆ, ਉਸੇ ਤਰੀਕੇ ਦੀ ਨਜਾਇਜ਼ ਮਾਈਨਿੰਗ ਪਿੰਡਾਂ ਦੇ ਵਿੱਚ ਚੱਲਦੀ ਪਈ ਹੈ, ਉਸੇ ਤਰੀਕੇ ਦਾ ਲਾਅ ਐਂਡ ਆਰਡਰ, ਉਸੇ ਤਰੀਕੇ ਦਾ ਗੁੰਡਾ ਰਾਜ, ਉਸੇ ਤਰੀਕੇ ਨਾਲ ਹਰ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ ਜਿਹੜੀ ਵੀ ਆਵਾਜ਼ ਸਰਕਾਰ ਦੇ ਖਿਲਾਫ ਨਿਕਲਦੀ ਹੋਵੇ। ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਬਦਲਾਅ ਦੇ ਤੌਰ ਤੇ ਨਿਸ਼ਚਿਤ ਤੌਰ ਤੇ ਦੇਖਣ ਨੂੰ ਮਿਲਣਗੀਆਂ।
ਅੱਛਾ ਬਾਂਠ ਸਾਹਿਬ, ਚਲੋ ਅਗਲੀ ਥੋੜੀ ਗੱਲ ਜਿਹੜੀ ਕਰੀਏ ਵੀ ਕਿਵੇਂ ਜਿਵੇਂ ਕਿ ਹੁਣ ਜਿਹੜੇ ਲੀਡਰ ਆ ਰਹੇ ਨੇ ਤੁਹਾਡੇ, ਸ਼ਰਮਾ ਜੀ ਦੀ ਵੀ ਗੱਲ ਕਰੀਏ ਜਾਂ ਚੰਦੂ ਮਾਜਰਾ ਦੀ ਗੱਲ ਕਰੀਏ, ਅੱਜ ਤਾਂ ਗੱਲਾਂ ਕਰ ਰਹੇ ਆ ਰੋਪੜ ਜ਼ਿਲ੍ਹੇ ਨੂੰ ਆਏ ਕਰ ਦਿਆਂਗੇ, ਉਹ ਕਰ ਦਿਆਂਗੇ, ਟੂਰਿਜ਼ਮ ਬਣਾ ਦਿਆਂਗੇ, ਪਰ ਵੀ ਪਿਛਲੇ ਪੱਚੀ ਪੱਚੀ ਸਾਲਾਂ ਤੋਂ ਰਾਜ ਕਰਦੇ ਆ ਰਹੇ ਨੇ, ਹੁਣ ਹੁਣ ਇਹ ਵੋਟਾਂ ਵੇਲੇ ਕਿਉਂ ਗੱਲਾਂ ਕਰਦੇ ਆ? ਕਰਿਆ ਕੁਛ ਹੈ ਨਹੀਂ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਤਾਂ ਜਿਸ ਜਿਸ ਸਟੇਟ ਦੇ ਵਿੱਚ, ਜਿਸ ਸੂਬੇ ਦੇ ਵਿੱਚ ਸਰਕਾਰ ਬਣੀ ਹੈ, ਮੈਂ ਉੱਥੋਂ ਦੀਆਂ ਗਰੰਟੀਆਂ ਤੁਹਾਡੇ ਕੋਲ ਲਾ ਸਕਦਾ। ਯੂਪੀ ਦੀ ਮੈਂ ਤੁਹਾਨੂੰ ਹੁਣੇ ਗੱਲ ਕਰਕੇ ਹਟਿਆ, ਜਿੱਥੇ ਯੂਪੀ ਦੇ ਵਿੱਚ ਲਾਅ ਐਂਡ ਆਰਡਰ ਠੀਕ ਹੋਇਆ, ਉੱਥੇ ਇਨਵੈਸਟਰ ਯੂਪੀ ਦੇ ਵਿੱਚ ਆਇਆ, ਇੰਡਸਟਰੀ ਆ ਰਹੀ ਹੈ। ਜੇ ਮੈਂ ਗੱਲ ਕਰਾਂ ਯੂਪੀ ਦੇ ਵਿੱਚ ਕਾਨੂੰਨ ਵਿਵਸਥਾ, ਉਹ ਬਿਲਕੁਲ ਅੱਜ ਨੰਬਰ ਇੱਕ ਤੇ ਆਪਾਂ ਕਹਿ ਸਕਦੇ ਹਾਂ।
ਨਹੀਂ, ਉਹ ਤਾਂ
ਸੋ ਬਹੁਤ ਸਾਰੀਆਂ ਗੱਲਾਂ ਜਿੱਥੇ ਜਿੱਥੇ ਜੇ ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ, ਤਿੰਨ ਵਾਰ ਸਰਕਾਰ ਬਣਾਣੀ, ਇਹ ਕੋਈ ਬਿਨਾਂ ਕੰਮਾਂ ਤੋਂ ਸਰਕਾਰ ਨਹੀਂ ਬਣਾਉਂਦਾ। ਜੇ ਮੈਂ ਗੱਲ ਤੇਲੰਗਾਨਾ ਦੀ ਕਰਾਂ, ਜੇ ਮੈਂ ਗੱਲ ਛੱਤੀਸਗੜ੍ਹ ਦੀ ਕਰਾਂ, ਜੇ ਮੈਂ ਗੱਲ ਹੋਰ ਸੂਬਿਆਂ ਦੀ ਕਰਾਂ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਉਹਨਾਂ ਸੂਬਿਆਂ ਦੇ ਵਿੱਚ ਵਿਕਾਸ ਹੋਇਆ ਹੈ। ਔਰ ਮੈਂ ਇੱਥੇ ਵੀ ਇਹ ਗੱਲ ਕਹਿਣੀ ਚਾਹੁੰਦਾ, ਮੈਂ ਪੂਰੇ ਪੰਜਾਬ ਦੀ ਗੱਲ ਨੂੰ ਛੱਡਾਂ, ਮੈਂ ਇਕੱਲੇ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਛੱਡਾਂ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਜਦੋਂ ਆਪਾਂ ਇੱਥੇ ਘੁੰਮਦੇ ਹੁੰਦੇ ਸੀ ਤੇ ਅਸੀਂ ਕਹਿੰਦੇ ਹੁੰਦੇ ਸੀਗੇ, ਕਿਉਂਕਿ ਗੱਠਜੋੜ ਸੀ ਉਦੋਂ, ਚੰਦੂ ਮਾਜਰਾ ਜੀ ਉਦੋਂ ਕੈਂਡੀਡੇਟ ਸੀ ਇੱਥੋਂ, ਅਸੀਂ ਕਹਿੰਦੇ ਸੀ ਇੱਥੇ ਇੰਡਸਟਰੀ ਆਊਗੀ। ਨੂਰਪੁਰ ਬੇਦੀ ਦਾ ਹਲਕੇ ਦੀ ਜੇ ਮੈਂ ਗੱਲ ਕਰਾਂ, ਰੋਪੜ ਦੇ ਹਲਕੇ ਦੀ ਗੱਲ ਕਰਾਂ, ਬਹੁਤ ਸਾਰੇ ਜ਼ਿਮੀਂਦਾਰ ਜਿਹੜੇ ਇੱਥੇ ਸਫੈਦੇ ਦੀ, ਪਾਪੂਲਰ ਦੀ ਖੇਤੀ ਕਰਦੇ ਆ। ਅਸੀਂ ਕਹਿੰਦੇ ਸੀਗੇ ਇੱਥੇ ਕੋਈ ਪਲਾਈ ਬੋਰਡ ਦੀ ਫੈਕਟਰੀ ਆਊਗੀ, ਜਿਹੜੀ ਕਿ ਬਹੁਤ ਛੋਟੀ ਜਿਹੀ ਗੱਲ ਸੀ, ਲੇਕਿਨ ਆਇਆ ਤਾਂ ਕੁਛ ਨਹੀਂ।
ਆਈ ਹੈ ਨਹੀਂ ਫਿਰ।
ਸੋ ਮੈਂ ਇਸੇ ਕਰਕੇ ਕਹਿਣਾ ਵੀ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੀ ਦੇਖ ਲਓ, ਉਸ ਤੋਂ ਬਾਅਦ ਜੇ ਤੁਹਾਨੂੰ ਲੱਗੂਗਾ ਕਿ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿਕਾਸ ਦੇ ਵਿੱਚ ਕੋਈ ਆਪਣਾ ਯੋਗਦਾਨ ਪਾਇਆ। ਜੇ ਵਿਕਾਸ ਦੀ ਗੱਲ ਕਰਾਂ ਤਾਂ ਕਿਹੜਾ ਵਿਕਾਸ ਪੰਜਾਬ ਦੇ ਵਿੱਚ, ਜਿੱਥੋਂ ਜਿੱਥੋਂ ਦੇ ਚਾਹੇ ਉਹ ਅਕਾਲੀ ਦਲ ਦੇ ਨੁਮਾਇੰਦੇ ਸੀ, ਮੈਂ ਬਠਿੰਡੇ ਦੀ ਗੱਲ ਕਰਾਂ, ਇੱਥੇ ਅੱਜ ਏਮਸ ਆਇਆ, ਪੰਜਾਬ ਦੇ ਵਿੱਚ ਕਿਸੇ ਨੇ ਸੁਪਨੇ ਸੋਚਿਆ ਸੀਗਾ ਏਮਸ ਵਰਗਾ ਹਸਪੀਟਲ ਜਿਹੜਾ ਪੰਜਾਬ ਦੇ ਵਿੱਚ ਆਉਣਾ? ਕੱਲਾ ਇੱਕ ਹਸਪੀਟਲ ਆਉਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਇਸ ਤਰੀਕੇ ਦੇ ਹੋਰ ਹਸਪੀਟਲ ਵੀ ਆਉਣੇ ਚਾਹੀਦੇ ਆ। ਲੇਕਿਨ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਮਹੱਲਾ ਕਲੀਨਿਕ, ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵਿਜ਼ਨ ਏਮਸ ਦਾ, ਔਰ ਦੂਜੇ ਪਾਸੇ ਭਗਵੰਤ ਮਾਨ ਕੇਜਰੀਵਾਲ ਦਾ ਵਿਜ਼ਨ ਮਹੱਲਾ ਕਲੀਨਿਕ ਦਾ। ਔਰ ਬਹੁਤੇ ਮਹੱਲਾ ਕਲੀਨਿਕ ਉਹ ਹੈਗੇ ਆ ਜਿਨ੍ਹਾਂ ਦੇ ਵਿੱਚ ਜਾਂ ਤਾਂ ਮੈਨੂੰ ਦੱਸ ਦੇਣ ਵੀ ਕੋਈ ਡਾਕਟਰਾਂ ਦੀ ਭਰਤੀ ਕੀਤੀ ਹੋਵੇ, ਕੋਈ ਨਰਸਾਂ ਦੀ ਭਰਤੀ ਕੀਤੀ ਹੋਵੇ। ਉਹੀ ਗੱਲ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਮੱਝ ਜੇ ਘਿਓ ਤੋਂ ਵੱਧ ਗਈ ਤੇ ਦੁੱਧ ਤੋਂ ਘਟ ਗਈ, ਜੇ ਜੇ ਦੁੱਧ ਤੋਂ ਵੱਧ ਗਈ ਤਾਂ ਘਿਓ ਤੋਂ ਘਟ ਗਈ। ਉਹ ਫਾਰਮੂਲਾ ਇਹਨਾਂ ਦੇ ਉੱਤੇ ਸਹੀ ਸਾਬਤ ਹੁੰਦਾ ਹੈ। ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਲੋਕਾਂ ਨੂੰ, ਜਿਹਨੂੰ ਕਹਿੰਦੇ ਨਾ ਇੱਕ ਪਰਸੈਪਸ਼ਨ ਬਣਾ ਕੇ ਇਸ ਢੰਗ ਨਾਲ ਪੇਸ਼ ਕਰਦੇ ਆ ਤਾਂ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ।
ਚਲੋ, ਬਹੁਤ ਗੱਲਾਂ ਹੋ ਗਈਆਂ, ਕਾਫੀ ਗੱਲਾਂ ਰਹਿ ਵੀ ਗਈਆਂ ਕਰਨੇ ਨੂੰ, ਪਰ ਲੇਕਿਨ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ ਹੈਗਾ। ਪਰ ਅੱਜ ਅਸੀਂ ਇਹ ਮੰਨ ਸਕਦੇ ਹਾਂ ਕਿ ਹੁਣ ਤੁਸੀਂ ਅੱਜ ਤੋਂ ਬਾਅਦ ਜਿਹੜੀ ਤੁਸੀਂ ਲਗਾਤਾਰ ਕੰਟੀਨਿਊ
ਜੋ ਵੀ ਮੇਰੀ ਜ਼ਿੰਮੇਵਾਰੀ ਪਾਰਟੀ ਲਗਾਏਗੀ, ਅੱਜ ਮੈਂ ਪਹਿਲਾ ਦਿਨ ਹੈ, ਜਾਂਦਾ ਜਾਂਦਾ ਤੁਹਾਡੇ ਨਾਲ ਮੁਲਾਕਾਤ ਕਰ ਰਿਹਾ। ਜਿੱਥੇ ਵੀ ਮੇਰੀ ਪੂਰੀ ਕਾਂਸਟੀਚੁਐਂਸੀ ਦੇ ਵਿੱਚ ਡਿਊਟੀ ਲਗਾਏਂਗੇ, ਜੋ ਵੀ ਡਿਊਟੀ ਮੈਨੂੰ ਦਿੱਤੀ ਜਾਊਗੀ, ਉਹ ਡਿਊਟੀ ਡਿਊਟੀ ਨੂੰ ਮੈਂ ਬਖੂਬੀ ਜਿਹੜਾ ਨਿਭਾਵਾਂਗਾ ਔਰ ਨਿਸ਼ਚਿਤ ਤੌਰ ਤੇ ਅਸੀਂ ਇੱਥੇ ਸਫਲ ਹੋਵਾਂਗੇ।
Thank you, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਤੇ ਇਹ ਸਨ ਬਾਂਠ ਸਾਹਿਬ ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ ਹੈ ਤੇ ਦੇਖਦੇ ਹਾਂ ਹੁਣ ਅ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੇ ਜਿਹੜੇ ਹਾਲਾਤ ਬਣਦੇ ਨੇ, ਕਿਉਂਕਿ ਅ, ਵੋਟਰ ਮੁਕਾਬਲਾ ਬੜਾ ਤ- ਤਿੱਖਾ ਬਣਿਆ ਹੋਇਆ ਹੈ। ਹਰੇਕ ਆਦਮੀ ਆਪਣੇ ਆਪ ਨੂੰ ਜਿੱਤਿਆ ਹੋਇਆ ਮਹਿਸੂਸ ਕਰ ਰਿਹਾ, ਪਰ ਲੇਕਿਨ ਅ, ਮੈਦਾਨ ਜਿਹੜਾ ਹੈ ਕਾਫੀ ਔਖਾ ਹੈ। ਸਤਿ ਸ਼੍ਰੀ ਅਕਾਲ ਜੀ।